ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਿਛਲੀ ਵੀਡੀਓ ਆਪਾਂ ਅਪਲੋਡ ਕੀਤੀ ਸੀਗੀ, ਟੁੱਟੀਆਂ ਗੰਢਣ ਵਾਲੇ ਸਾਡੀ ਵੀ ਟੁੱਟੀ ਗੰਢ ਲੈ। ਇਸ ਕਵਿਤਾ ਵਿੱਚ ਅਸੀਂ ਹੁਣ ਕਰਨ ਜਾ ਰਹੇ ਕਰਮਾ ਦੇ ਮਾਰੇ ਹਾਂ ਬਖਸ਼ਿਸ਼ ਦੇ ਖਾਤੇ ਖੋਲੋ, ਮੈਨੂੰ ਆਪ ਦਾ ਬਣਾ ਲਓ ਗੋਲਾ, ਧੰਨ ਗੁਰੂ ਨਾਨਕ ਜੀ। ਆਓ ਸੰਗਤ ਜੀ, ਇਸ ਕਵਿਤਾ ਨੂੰ ਸਿੱਖੀਏ। ਕਰਮਾਂ ਦੇ ਮਾਰੇ ਹਾਂ, ਕਰਮਾਂ ਦੇ ਮਾਰੇ ਹਾਂ, ਬਖਸ਼ਿਸ਼ ਦੇ ਖਾਤੇ ਖੋਲੋ। ਕਰਮਾਂ ਦੇ ਮਾਰੇ ਹਾਂ, ਬਖਸ਼ਿਸ਼ ਦੇ ਖਾਤੇ ਖੋਲੋ। ਬਖਸ਼ਿਸ਼ ਦੇ ਖਾਤੇ ਖੋਲੋ, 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 ਬਖਸ਼ਿਸ਼ ਦੇ ਖਾਤੇ ਖੋਲੋ। ਮੈਨੂੰ ਆਪ ਦਾ ਬਣਾ ਲੋ ਗੋਲਾ, ਧੰਨ ਗੁਰੂ ਨਾਨਕ ਜੀ। ਮੈਨੂੰ ਆਪ ਦਾ ਬਣਾ ਲੋ ਗੋਲਾ, ਧੰਨ ਗੁਰੂ ਨਾਨਕ ਜੀ। ਧੰਨ ਗੁਰੂ ਨਾਨਕ ਜੀ, ਧੰਨ ਗੁਰੂ ਨਾਨਕ ਜੀ, ਧੰਨ ਗੁਰੂ ਨਾਨਕ ਜੀ, ਧੰਨ ਗੁਰੂ ਨਾਨਕ ਜੀ। ਮੈਨੂੰ ਆਪ ਦਾ, ਆਪ ਦਾ, ਆਪ ਦਾ ਬਣਾ ਲੋ ਗੋਲਾ, ਧੰਨ ਗੁਰੂ ਨਾਨਕ ਜੀ, ਧੰਨ ਗੁਰੂ ਨਾਨਕ ਜੀ। ਕਰਮਾਂ ਦੇ ਮਾਰੇ ਹਾਂ, ਬਖਸ਼ਿਸ਼ ਦੇ ਖਾਤੇ ਖੋਲੋ। ਸੇਵਾ ਤੇ ਸਿਮਰਨ ਬਖਸ਼ੋ, ਸੇਵਾ ਤੇ ਸਿਮਰਨ ਬਖਸ਼ੋ, ਸੇਵਾ ਤੇ ਸਿਮਰਨ ਬਖਸ਼ੋ। ਸੰਗਤ ਜੀ, ਆਪਣੀ ਪੂਰੀ ਕਵਿਤਾ ਸੀਗੀ। ਆਓ ਹੁਣ ਸਲੋ ਸਿੱਖੀਏ।
ਕਰਮਾ ਦੇ ਮਾਰੇ ਹਾਂ, ਕਰਮਾ ਦੇ ਮਾਰੇ ਹਾਂ, ਬਖਸ਼ਿਸ਼ ਦੇ, ਬਖਸ਼ਿਸ਼ ਦੇ ਖਾਤੇ ਖੋਲੋ, ਖਾਤੇ ਖੋਲੋ। ਬਖਸ਼ਿਸ਼ ਦੇ, ਤਿੰਨ ਵਾਰ, ਬਖਸ਼ਿਸ਼ ਦੇ ਖਾਤੇ ਖੋਲੋ, ਬਖਸ਼ਿਸ਼ ਦੇ ਖਾਤੇ ਖੋਲੋ, ਬਖਸ਼ਿਸ਼ ਦੇ, ਬਖਸ਼ਿਸ਼ ਦੇ ਖਾਤੇ ਖੋਲੋ। ਫਿਰ ਉਸ ਤੋਂ ਬਾਅਦ ਸੰਗਤ ਜੀ, ਮੈਨੂੰ ਆਪ ਦਾ ਬਣਾ ਲੋ ਗੋਲਾ। ਮੈਨੂੰ ਆਪ ਦਾ ਬਣਾ ਲੋ ਗੋਲਾ, ਮੈਨੂੰ ਆਪ ਦਾ ਬਣਾ ਲੋ ਗੋਲਾ। ਧੰਨ ਗੁਰੂ, ਧੰਨ ਗੁਰੂ ਨਾਨਕ ਜੀ। ਫਿਰ ਇਸ ਦੀ ਅਗਲੀ ਲਾਈਨ ਸੀਗੀ,
ਧੰਨ ਗੁਰੂ ਨਾਨਕ ਜੀ, ਧੰਨ ਗੁਰੂ ਨਾਨਕ ਜੀ, ਧੰਨ ਗੁਰੂ ਨਾਨਕ ਜੀ, ਧੰਨ ਗੁਰੂ ਨਾਨਕ ਜੀ।
ਉਸ ਤੋਂ ਬਾਅਦ ਸੰਗਤ ਜੀ, ਆਪਾਂ ਇਹਦੇ ਵਿੱਚ ਕਵਿਤਾ 'ਚ ਇੱਕ ਹੋਰ ਲਾਈਨ ਐਡ ਕਰ ਸਕਦੇ ਹਾਂ।
ਦਰ ਤੇਰੇ ਆਏ ਹਾਂ, ਸੇਵਾ ਤੇ ਸਿਮਰਨ ਬਖਸ਼ੋ।
ਫਿਰ ਇਸੇ ਲਾਈਨ ਉੱਪਰ ਵੀ ਰਿਪੀਟ ਕਰ ਸਕਦੇ ਹਾਂ।
ਸੇਵਾ ਤੇ ਸਿਮਰਨ ਬਖਸ਼ੋ, ਸੇਵਾ ਤੇ ਸਿਮਰਨ ਬਖਸ਼ੋ, ਸੇਵਾ ਤੇ ਸਿਮਰਨ ਬਖਸ਼ੋ। ਦਰ ਤੇਰੇ ਆਏ ਹਾਂ, ਸੇਵਾ ਤੇ ਸਿਮਰਨ ਬਖਸ਼ੋ।
ਇਹ ਆਪਣੀ ਪੂਰੀ ਕਵਿਤਾ ਸੀ ਸੰਗਤ ਜੀਓ। ਤੇ ਹੁਣ ਨੈਕਸਟ ਕਵਿਤਾ ਆਪਾਂ ਦੇਖਦੇ ਹਾਂ ਕਿਹੜੀ ਕਰਨੀ ਹੈ। ਤਦ ਤੱਕ ਤੁਸੀਂ ਇਹਨਾਂ ਕਵਿਤਾਵਾਂ ਸ਼ਬਦ ਦੀ ਪ੍ਰੈਕਟਿਸ ਕਰੋ। ਚੰਗਾ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।